ਬਾਏ ਗਾਇਸ, ਮੈਂ ਚੱਲੀ ਆ ਇੰਡੀਆ। 1% ਵੀ ਦੁਪਹਿਰ ਨੂੰ ਜਾਣਾ ਕੰਮ ਤੇ ਬਿਲਕੁਲ ਪਸੰਦ ਨਹੀਂ ਆ। ਮੈਂ ਬ੍ਰੇਕਫਾਸਟ ਵਿੱਚ ਮੈਂ ਬਣਾ ਰਹੀ ਹਾਂ ਸੂਜੀ ਦਾ ਉਤਪਮ ਕਾਈਂਡ
ਤੇ ਮੈਂ ਬਣਾ ਰਹੀ ਹਾਂ ਆਪਣੇ ਵਾਸਤੇ ਸੈਂਡਵਿਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਅਸੀਂ ਸ਼ੁਰੂ ਕਰ ਰਹੇ ਹਾਂ। ਆਪਾਂ ਪਹਿਲਾਂ ਜਾਵਾਂਗੇ ਏਅਰਪੋਰਟ ਤੇ ਐਂਡ ਫਿਰ ਮੈਂ ਆਪਣੇ ਕੰਮ ਤੇ ਚਲੀ ਜਾਣਾ ਆ। ਬਟ ਸਾਡੀ ਫੈਮਿਲੀ ਵਿੱਚੋਂ ਕੋਈ ਆਊਟ ਆਫ ਸਿਟੀ ਜਾ ਰਿਹਾ, ਸੋ ਆਪਾਂ ਉਹਨਾਂ ਨੂੰ ਪਹਿਲਾਂ ਏਅਰਪੋਰਟ ਤੇ ਡ੍ਰੌਪ ਕਰਨ ਜਾਂਦੇ ਹਾਂ, ਨਾਲ ਆਪਾਂ ਤੁਹਾਨੂੰ ਲੈ ਕੇ। ਘਰ ਵਿੱਚੋਂ ਕੋਈ ਵੀ ਇੱਕ ਵੀ ਮੈਂਬਰ ਜਾਵੇ ਨਾ ਪੰਜਾਬ, ਜਾਂ ਫਿਰ ਆਪਣੇ ਫਰੈਂਡ ਸਰਕਲ ਵਿੱਚੋਂ ਕੋਈ ਵੀ ਪੰਜਾਬ ਜਾਵੇ, ਤੇ ਸੱਚੀ ਸੁਣ ਕੇ ਇੰਨਾ ਹੌਲ ਜਿਹਾ ਪੈਂਦਾ ਨਾ ਕਿ ਯਾਰ ਅਸੀਂ ਵੀ ਪੰਜਾਬ ਜਾਈਏ, ਕਿਉਂਕਿ ਇੰਨਾ ਮਨ ਕਰਦਾ ਆ, ਬਟ ਆਪਾਂ ਮਜਬੂਰੀਆਂ ਕਰਕੇ ਨਹੀਂ ਜਾ ਪਾਉਂਦੇ। ਤੇ ਅਸੀਂ ਵੈਸੇ ਵੀ ਆਨੰਦ ਕਾਰਜ ਵਾਸਤੇ ਇਸ ਸਾਲ ਹੀ ਵਾਪਸ ਆਏ ਸੀਗੇ, ਸੋ ਹੁਣ ਤੇ ਜਾਣਾ ਪੋਸੀਬਲ ਨਹੀਂ ਸੀਗਾ। ਬਟ ਆਪਾਂ ਜਿਨ੍ਹਾਂ ਨੇ ਜਾਣਾ ਉਹਨਾਂ ਨੂੰ ਆਪਾਂ ਡਰੋਪ ਕਰਕੇ ਤੇ ਫਿਰ ਬਸ ਆਪਾਂ ਵਾਪਸ ਆਉਂਦੇ ਹਾਂ। ਸਾਡੇ ਘਰ ਤੋਂ ਏਅਰਪੋਰਟ ਇੰਨਾ ਜ਼ਿਆਦਾ ਦੂਰ ਨਹੀਂ ਹੈਗਾ, ਵੱਧ ਤੋਂ ਵੱਧ 15-20 ਮਿੰਟ ਲੱਗਦੇ ਹੁੰਦੇ ਆ ਹਾਈਵੇ ਲੈ ਕੇ। ਸੋ ਆਪਾਂ ਜਾਂਦਿਆਂ ਸਾਰ ਪਹਿਲਾਂ ਆਪਣੀ ਜਿਹੜੀ ਗੱਡੀ ਸੀਗੀ ਉਹ ਪਾਰਕ ਕੀਤੀ ਤੇ ਫਿਰ ਆਪਾਂ ਚੱਲ ਪਏ।
ਬਾਏ ਗਾਇਸ, ਮੈਂ ਚੱਲੀ ਹਾਂ ਇੰਡੀਆ। ਮੈਂ ਹੁਣ ਇੱਥੇ ਗੱਲ ਕਰ ਰਹੀ ਸੀਗੀ ਕਿ ਪੰਜਾਬ 'ਚ ਜਾਂ ਫਿਰ ਈਵਨ ਦਿੱਲੀ ਏਅਰਪੋਰਟ ਤੇ ਬਾਹਰ ਹੀ ਤੁਹਾਨੂੰ ਛੱਡਣਾ ਪੈਂਦਾ ਆਪਣੇ ਫੈਮਿਲੀ ਮੈਂਬਰਸ ਨੂੰ, ਬਟ ਹੋਰ ਬਾਕੀ I think ਜਿਹੜੀਆਂ ਕੰਟਰੀਜ਼ ਨੇ ਉਹਨਾਂ ਦੇ ਵਿੱਚ ਤੁਸੀਂ ਅੰਦਰ ਤੱਕ ਜਾ ਕੇ ਛੱਡ ਕੇ ਆ ਸਕਦੇ ਹੋ ਆਪਣੇ ਫੈਮਿਲੀ ਮੈਂਬਰ ਨੂੰ। ਸਪੈਸ਼ਲੀ ਇਹ ਉਦੋਂ ਈਜ਼ੀ ਹੋ ਜਾਂਦਾ ਜਦੋਂ ਮੰਮਾ ਪਾਪਾ ਆਏ ਹੋਣ ਤੇ ਉਹਨਾਂ ਕੋਲ ਇੰਗਲਿਸ਼ ਨਾ ਬੋਲੀ ਜਾਵੇ, ਹੈ ਨਾ, ਤੇ ਸੋ ਤੁਸੀਂ ਉਹਨਾਂ ਦਾ ਚੈੱਕ ਇਨ ਵਗੈਰਾ ਕਰਵਾ ਸਕਦੇ ਹੋ। ਵੈਸੇ ਤਾਂ ਤੁਸੀਂ ਅਸਿਸਟੈਂਸ ਬੁੱਕ ਕਰਵਾ ਸਕਦੇ ਆ।
ਏਅਰਪੋਰਟ ਤੇ ਅਸੀਂ ਕਰ ਆਏ ਸੀਗੇ ਡ੍ਰੌਪ, ਤੇ ਮੈਂ ਸੋਚਿਆ ਕਿ ਹਾਫ ਡੇ ਤੇ ਲੈ ਆਈ ਆ। ਮੈਂ ਆਪਣੀ ਜਿਹੜੀਆਂ ਸ਼ਿਪਮੈਂਟਸ ਆ ਉਹ ਰੈਡੀ ਪਈਆਂ ਮੇਰੀ ਗੱਡੀ ਦੇ ਵਿੱਚ ਹੀ, ਤੇ ਉਹਨਾਂ ਨੂੰ ਮੈਂ ਹੁਣ ਡ੍ਰੌਪ ਕਰਾਂਗੀ। ਸੋ ਡ੍ਰੌਪ ਕਰਨ ਤੋਂ ਬਾਅਦ ਘਰੋਂ ਆਪਣਾ ਬੈਗ ਚੁੱਕ ਕੇ ਆਪਾਂ ਜਾਵਾਂਗੇ ਆਪਣੇ ਕੰਮ ਤੇ। ਪਾਰਸਲ ਡ੍ਰੌਪ ਕਰਕੇ ਆਪਾਂ ਘਰੇ ਤੇ ਆ ਗਏ ਸੀ। ਹੁਣ ਮੈਂ ਜਾ ਰਹੀ ਹਾਂ ਆਪਣੇ ਕੰਮ ਤੇ। ਤੇ 1% ਵੀ ਦੁਪਹਿਰ ਨੂੰ ਜਾਣਾ ਕੰਮ ਤੇ ਬਿਲਕੁਲ ਪਸੰਦ ਨਹੀਂ ਆ। ਮੈਂ ਹੁਣ ਸੋਚਣੀ ਯਾਰ ਮੈਂ ਛੁੱਟੀ ਕਿਉਂ ਨਹੀਂ ਲਈ ਅੱਜ, ਮੈਨੂੰ ਛੁੱਟੀ ਲੈ ਲੈਣੀ ਚਾਹੀਦੀ ਸੀ। ਬਟ ਐਨੀਵੇਜ਼, 4 ਘੰਟੇ ਲਈ ਜਾਣਾ ਆ, ਹੁਣ ਚੱਲਦੇ ਹਾਂ ਆਪਾਂ।
ਕੰਮ ਤੇ ਪਹੁੰਚਦਿਆਂ ਸਾਰ ਮੇਰੀ ਇੱਕ ਮੀਟਿੰਗ ਸੀ ਤੇ ਬਸ ਫਿਰ 4 ਘੰਟੇ ਲਈ ਆਉਣਾ ਸੀ, ਉੱਥੇ ਪਤਾ ਹੀ ਨਹੀਂ ਲੱਗਾ ਟਾਈਮ ਕਿੱਥੇ ਚਲਾ ਗਿਆ।
ਅਸੀਂ ਅੱਜ ਸੇਮ ਡੇ ਸ਼ਾਮ ਨੂੰ ਆਪਾਂ ਜਾ ਰਹੇ ਹਾਂ ਕੋਸਕੋ। ਵੈਸੇ ਤਾਂ ਅਸੀਂ ਵੀਕਡੇਜ਼ ਦੇ ਵਿੱਚ ਕੋਸਕੋ ਵਗੈਰਾ ਨਹੀਂ ਜਾਈਦਾ, ਬਟ ਦੋ ਇੰਪੋਰਟੈਂਟ ਚੀਜ਼ਾਂ, ਇੱਕ ਮੈਂ ਆਪਣੀ ਪ੍ਰਿਸਕ੍ਰਿਪਸ਼ਨ ਚੱਕਣ ਜਾਣੀ ਆ ਐਂਡ ਦੂਜੀ ਚੀਜ਼ ਕਿ ਮੇਰੇ ਟਰੱਕ ਦੇ ਵਿੱਚ ਗੈਸ ਬਿਲਕੁਲ ਨਹੀਂ ਹੈਗੀ, ਸੋ ਮੈਂ ਉਹ ਭਰਾਉਣੀ ਆ। ਸੋ ਆਪਾਂ ਹੁਣ ਚੱਲਾਂਗੇ ਕੋਸਕੋ, ਫਿਰ ਆਣ ਕੇ ਅਸੀਂ ਆਪਣੇ ਆਰਡਰਸ ਦੇ ਉੱਤੇ ਕੰਮ ਕਰਾਂਗੇ।
ਕੋਸਕੋ ਪਹੁੰਚਦੇ ਸਾਰ ਸਭ ਤੋਂ ਪਹਿਲਾਂ ਆਪਾਂ ਆਪਣੀ ਗੈਸ ਫਿਲ ਕੀਤੀ, ਫਿਰ ਆਪਾਂ ਅੰਦਰ ਗਏ ਤੇ ਜਾਂਦਿਆਂ ਸਾਰ ਆਪਾਂ ਦੋ ਜੈਕਟਸ ਲਈਆਂ। ਇੱਕ ਮੇਰੀ ਸਿਸਟਰ ਇਨ ਲਾਅ ਵਾਸਤੇ ਆ ਪਿੰਕ ਕਲਰ ਦੀ ਜੈਕਟ ਲਈ, ਤੇ ਮੈਨੂੰ ਜ਼ਿਆਦਾਤਰ ਨਿਊਟਰਲ ਕਲਰ ਪਸੰਦ ਆ, ਸੋ ਮੈਂ ਆਪਣੇ ਵਾਸਤੇ ਇੱਕ ਆ ਨਿਊਟਰਲ ਕਲਰ ਦੀ ਜੈਕਟ ਚੱਕ ਲਈ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਆ ਅਗਲਾ ਦਿਨ, ਅੱਜ ਸਾਨੂੰ ਛੁੱਟੀ ਆ, ਸੈਟਰਡੇ ਆ। ਸੋ ਕਾਫੀ ਕੰਮ ਨੇ ਕਰਨ ਵਾਲੇ। ਮੈਂ ਥੋੜ੍ਹਾ ਬਹੁਤਾ ਰੈਡੀ ਹੋ ਗਈ ਹਾਂ ਸਵੇਰੇ ਤੇ ਆਪਾਂ ਆਪਣੇ ਆਰਡਰਸ ਦੇ ਕੰਮ ਜਿਹੜੇ ਆ ਉਹ ਸਾਰੇ ਪ੍ਰਿਪੇਅਰ ਕਰਦੇ ਆ ਤੇ ਨਾਲ ਦੀ ਨਾਲ ਆਪਾਂ ਆਪਣਾ ਬ੍ਰੇਕਫਾਸਟ ਬਣਾਉਂਦੇ ਆ, ਥੋੜ੍ਹੀ ਬਹੁਤੀ ਕੌਫੀ ਬਣਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਅਸੀਂ ਬਾਹਰ ਵੀ ਜਾਣਾ ਥੋੜ੍ਹੀ ਬਹੁਤੀ ਸ਼ਾਪਿੰਗ ਕਰਨ ਤੇ ਉੱਥੇ ਵੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਨਾਲ ਆਪਣੇ। ਤੇ ਹੁਣ ਬਸ ਆਪਾਂ ਚੱਲਦੇ ਹਾਂ। ਤੇ
ਬ੍ਰੇਕਫਾਸਟ ਵਿੱਚ ਮੈਂ ਬਣਾ ਰਹੀ ਹਾਂ ਸੂਜੀ ਦਾ ਉਤਪਮ ਕਾਈਂਡ ਆਫ ਥਿੰਗ। ਤੇ ਉਹਦੇ ਵਾਸਤੇ ਮੈਂ ਸੂਜੀ ਲਈ, ਉਹਨੂੰ ਦਹੀਂ ਉਹਦੇ 'ਚ ਥੋੜ੍ਹਾ ਜਿਹਾ ਪਾ ਕੇ ਨਾ ਮੈਂ ਇਹਨੂੰ ਰੱਖ ਦਿੱਤਾ ਸੀਗਾ ਤੇ ਉਹਦੇ ਨਾਲ ਸੂਜੀ ਫੁੱਲ ਗਈ। ਤੇ ਹੁਣ ਥੋੜ੍ਹਾ ਜਿਹਾ ਪਾਣੀ ਵਗੈਰਾ ਪਾ ਕੇ ਇਹਦੇ ਵਿੱਚ ਲੂਣ ਮਸਾਲਾ ਜਿਹਾ ਪਾ ਕੇ ਇਹਨੂੰ ਥੋੜ੍ਹਾ ਜਿਹਾ ਸਹੀ ਕਰਦੇ ਹਾਂ। ਤੇ ਆਹ ਜਿਹੜੀਆਂ ਵੈਜੀਟੇਬਲਸ, ਇਹਦੇ ਵਿੱਚ ਪਿਆਜ਼ ਤੇ ਸਾਰੀਆਂ ਕਲਰਸ ਦੀਆਂ ਪੈਪਰਸ ਆ ਤੇ ਮਸ਼ਰੂਮ ਆ, ਇਹਨਾਂ ਨੂੰ ਮੈਂ ਨਾ ਫਰਿੱਜ ਦੇ ਵਿੱਚ ਰੱਖ ਲੈਂਦੀ ਹੁੰਦੀ ਹਾਂ ਸੌਟੇ ਕਰਨ ਤੋਂ ਬਾਅਦ ਮਸਾਲੇ ਵਗੈਰਾ ਪਾ ਕੇ। ਜਦੋਂ ਕੁਛ ਨਾ ਲੱਭੇ ਖਾਣ ਨੂੰ, ਕੋਈ ਵੀ ਬ੍ਰੈਡ ਫੜੋ, ਆਹ ਲਗਾ ਲਓ, you are good. ਅਗਰ ਤੁਹਾਡੇ ਕੋਲ ਰੈਪ ਪਿਆ ਆ, ਰੈਪ 'ਚ ਲਗਾ ਕੇ ਖਾ ਲਓ, you are good. ਇਹਦੇ ਨਾਲ ਕੀ ਹੁੰਦਾ, ਤੁਸੀਂ ਜੰਕ ਵੀ ਨਹੀਂ ਖਾਂਦੇ, ਹੈਲਦੀ ਦਾ ਹੈਲਦੀ ਹੁੰਦਾ ਆ ਤੇ ਤੁਹਾਡੀ ਭੁੱਖ ਵੀ ਮਿਟ ਜਾਂਦੀ ਆ। ਤੇ ਹੁਣ ਆਪਾਂ ਬਣਾਉਂਦੇ ਆ ਤੇ ਬਣਾ ਕੇ ਮੈਂ ਵਿਖਾਉਂਗੀ ਕਿ ਕਿਵੇਂ ਦੇ ਬਣੇ।
ਪਹਿਲਾਂ ਵੀ ਮੈਂ ਇੱਕ ਦੋ ਵਾਰੀ ਉਤਪਮ ਬਣਾਇਆ, ਬਟ ਬਿਲਕੁਲ ਸਵਾਦ ਨਹੀਂ ਬਣਿਆ। ਸ਼ਾਇਦ ਮੈਨੂੰ ਬਣਾਉਣਾ ਹੀ ਨਹੀਂ ਆਉਂਦਾ। ਸੋ ਮੈਂ ਇੱਕ ਨਵੀਂ ਰੈਸਿਪੀ ਦੇਖੀ ਸੀਗੀ ਤੇ ਬੜੀ ਵਧੀਆ ਸੀਗੀ ਉਹ ਰੈਸਿਪੀ। ਉਹਦੇ ਚੱਕਰ ਦੇ ਵਿੱਚ ਮੇਰਾ ਉਤਪਮ ਬਹੁਤ ਸਵਾਦ ਬਣਿਆ ਸੀਗਾ ਇਸ ਵਾਰੀ। ਤੇ ਮੈਂ ਨਵੀਆਂ ਨਵੀਆਂ ਚੀਜ਼ਾਂ ਘਰੇ ਟਰਾਈ ਕਰਦੀ ਰਹਿੰਦੀ ਹਾਂ, ਜੇ ਕੁਛ ਜਾਂ ਫਿਰ ਹੈਲਦੀ ਹੋਵੇ ਚਾਹੇ ਉਹ ਜੰਕ ਹੋਵੇ, ਆਪਾਂ ਘਰੇ ਬਣਾ ਲਈਦਾ ਆ, ਟਰਾਈ ਕਰ ਲਈਦਾ ਆ। ਜੇ ਵਧੀਆ ਲੱਗਾ ਤਾਂ ਦੁਬਾਰਾ ਬਣ ਜਾਂਦਾ ਹੈ, ਜੇ ਵਧੀਆ ਨਾ ਲੱਗੇ ਤਾਂ ਫਿਰ ਉਹ ਕਦੀ ਨਹੀਂ ਬਣਦਾ। ਤੇ ਉਤਪਮ ਦੇ ਉੱਤੇ ਮੈਂ ਥੋੜ੍ਹੀ ਜਿਹੀ ਚੀਜ਼ ਵੀ ਪਾ ਲਈ ਸੀਗੀ, ਜਸਟ ਆਪਣਾ ਮਨ ਪਰਚਾਉਣ ਵਾਸਤੇ। ਤੇ ਨਾਲ ਲਈ ਸੀਗੀ ਬਲੈਕ ਕੌਫੀ ਤੇ ਮੈਂ ਤੇ ਮੇਰੇ ਹਸਬੈਂਡ ਨੇ ਆਪਣਾ ਬ੍ਰੇਕਫਾਸਟ ਇੰਜੋਏ ਕੀਤਾ। ਕਹਿਣ ਨੂੰ ਵੀਕਐਂਡ ਹੁੰਦਾ, ਬਟ ਮੇਰਾ ਸਾਰਾ ਵੀਕਐਂਡ ਬਹੁਤ ਬਿਜ਼ੀ ਹੁੰਦਾ ਤੇ ਹਮੇਸ਼ਾ ਹੀ ਇੱਦਾਂ ਹੁੰਦਾ ਆ। ਮੈਂ ਆਪਣੇ ਆਰਡਰਸ 'ਤੇ ਕੰਮ ਕਰਨਾ ਸ਼ੁਰੂ ਕੀਤਾ। ਕੁਝ ਫਾਈਨਲ ਟੱਚ ਅਪ ਸੀਗੇ ਇਸ ਸੈੱਟ ਦੇ, ਕਿਉਂਕਿ ਇਹਨਾਂ ਦੀ ਸ਼ਿਪਮੈਂਟ ਜਾਣੀ ਸੀਗੀ। ਉਸ ਤੋਂ ਬਾਅਦ ਹੀ ਮੈਂ ਸੋਚਿਆ ਕਿ ਫਿਰ ਆਪਣੇ ਅਗਲੇ ਸੈੱਟ 'ਤੇ ਜਿਹੜਾ ਆ ਉਹ ਮੈਂ ਕੰਮ ਕਰਨਾ ਸਟਾਰਟ ਕਰੂੰਗੀ। ਇਹਦੇ ਨਾਲ ਕੀ ਹੁੰਦਾ ਕਿ ਮੈਂ ਔਰਗਨਾਈਜ਼ਡ ਰਹਿੰਦੀ ਹਾਂ ਪੂਰੀ। ਮੇਰੇ ਹਸਬੈਂਡ ਵੀ ਮੇਰੀ ਹੈਲਪ ਕਰਦੇ ਰਹਿੰਦੇ, ਇਹ ਨਹੀਂ ਕਿ ਮੈਂ ਇਕੱਲੀ ਲੱਗੀ ਰਹਿੰਦੀ ਹਾਂ, ਬਟ ਫਰਕ ਬਸ ਇਹ ਹੁੰਦਾ ਕਿ ਔਨ ਕੈਮਰਾ ਜਿਹੜੇ ਆ ਉਹ ਮੈਂ ਹੀ ਆਉਂਦੀ ਹਾਂ। ਐਂਡ ਬਸ ਫਿਰ ਮੈਂ ਆਪਣੇ ਆਰਡਰਸ ਵਗੈਰਾ 'ਤੇ ਕੰਮ ਕਰਨ ਤੋਂ ਬਾਅਦ ਅਸੀਂ ਕੁਝ ਸਮਾਨ ਸਮੂਨ ਲੈਣ ਜਾਣਾ ਸੀਗਾ ਤੇ ਫਿਰ ਆਪਾਂ ਉੱਥੇ ਚਲੇ।
ਹੁਣ ਮੇਰੇ ਸਾਰੇ ਆਰਡਰਸ ਜਿਹੜੇ ਆ ਉਹ ਮੈਂ ਪੈਕ ਕਰ ਲਏ ਆ। ਬਸ ਆ ਸਟਿੱਕਰ ਵਗੈਰਾ ਆਪਾਂ ਲਾ ਕੇ ਆਪਾਂ ਤਿਆਰ ਹੋ ਕੇ ਫਿਰ ਇਹਨਾਂ ਨੂੰ ਡਰੋਪ ਕਰਨ ਜਾਵਾਂਗੇ। ਨਾਲੇ ਅਸੀਂ ਆਪਣੀ ਸ਼ਾਪਿੰਗ ਵਗੈਰਾ ਜਿਹੜੀ ਕਰਨੀ ਆ ਉਹ ਕਰਨ ਜਾਂਦੇ ਆ। ਆਰਡਰਸ ਦੇ ਚੱਕਰ ਦੇ ਵਿੱਚ ਮੈਂ ਇੰਨੀ ਬਿਜ਼ੀ ਹੋ ਗਈ ਕਿ ਫਿਰ ਮੈਨੂੰ 2 ਵੱਜ ਗਏ ਤੇ ਆ ਮੈਂ ਪੂਰਾ ਘਰ ਦੀ ਕਰ ਦਿੱਤੀ ਚੰਗੀ ਤਰੀਕੇ ਨਾਲ ਸਫਾਈ। ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਤੇ ਮੈਂ ਬਣਾ ਰਹੀ ਹਾਂ ਆਪਣੇ ਵਾਸਤੇ ਸੈਂਡਵਿਚ ਤੇ ਬਸ।
ਫਿਰ ਮੈਂ ਤੇ ਮੇਰੇ ਹਸਬੈਂਡ ਨੇ ਕੀਤਾ ਸੈਂਡਵਿਚ ਇੰਜੋਏ ਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਆਪਣੀ ਸ਼ਾਪਿੰਗ ਕਰਨ।
ਸੱਚਾਈ ਹੈਗੀ ਆ, ਵੇਖ ਲਓ, ਆ ਸਾਡੇ ਘਰੇ ਬਨੀ ਆਉਂਦਾ ਆ ਤੇ ਇਦਾਂ ਤੁਰ ਕੇ ਚੱਲ ਜਾਂਦਾ ਆ। ਬਾਕੀ ਆ ਸਨੋ ਦੇਖ ਲਓ ਕਿੰਨੀ ਪਈ ਆ। ਤੇ ਆ ਮੈਂ ਗਾਰਬੇਜ ਜਿਹੜਾ ਆ, ਇਹਨੂੰ ਚੁੱਕਾਂਗੇ ਆਪਾਂ।
ਅਸੀਂ ਲੈਣਾ ਸੀਗਾ ਫਰਨੀਚਰ ਕਾਫੀ ਦੇਰ ਤੋਂ ਤੇ ਕੁਝ ਕੁ ਸਮਾਨ ਜਿੱਦਾਂ ਘਰ ਦੇ ਵਾਸਤੇ, ਹੋਮ ਡੈਕੋਰ ਵਾਸਤੇ ਲੈਣਾ ਸੀ। ਪਹਿਲਾਂ ਮੈਂ ਸੋਚਿਆ ਬ੍ਰਿਕ ਚੱਲਦੇ ਹਾਂ, ਬਟ ਹਸਬੈਂਡ ਕਹਿੰਦੇ ਨਹੀਂ, ਪਹਿਲਾਂ ਅਰਬਨ ਬਾਰਨ ਜਾਣਾ। ਸੋ ਉੱਥੇ ਗਏ, ਉੱਥੋਂ ਸਮਾਨ ਮਿਲਿਆ ਨਹੀਂ, ਫਿਰ ਅਸੀਂ ਵਾਪਸ ਆ ਗਏ ਬ੍ਰਿਕ ਤੇ ਆਪਣਾ ਫਰਨੀਚਰ ਦੇਖਣ। ਉੱਥੇ ਮੈਂ ਕੁਝ ਕੁ ਚੇਅਰਸ ਟਰਾਈ ਕੀਤੀਆਂ। ਮੇਰੇ ਹਸਬੈਂਡ ਵਰਕ ਫਰੋਮ ਹੋਮ ਕਰਦੇ ਆ ਆਲ ਦਾ ਟਾਈਮ, ਸੋ ਉਹਨਾਂ ਨੂੰ ਇੱਕ ਨਵੀਂ ਵਧੀਆ ਚੇਅਰ ਚਾਹੀਦੀ ਸੀਗੀ, ਬਟ ਸਾਨੂੰ ਇੱਥੋਂ ਕੋਈ ਪਸੰਦ ਨਹੀਂ ਆਈ। ਤੇ ਜਿਹੜਾ ਫਰਨੀਚਰ ਸੀਗਾ, ਉਹ ਅਸੀਂ ਨੈਕਸਟ ਸਟੋਰ ਤੇ ਜਾ ਕੇ ਦੇਖਿਆ ਤੇ ਉੱਥੋਂ ਸਾਨੂੰ ਕੁਝ ਪਸੰਦ ਆ ਗਿਆ ਸੀ, ਬਟ ਸਾਨੂੰ ਆਨਲਾਈਨ ਆਰਡਰ ਕਰਨਾ ਪਿਆ ਤੇ ਉਹ ਹੁਣ ਘਰੇ ਆਊਗਾ ਤੇ ਆਪਾਂ ਨੈਕਸਟ ਵਲੌਗ ਦੇ ਵਿੱਚ ਸ਼ੇਅਰ ਕਰਾਂਗੇ। ਫਿਰ ਘਰੇ ਆਣ ਕੇ ਮੈਨੂੰ ਲੱਗੀ ਭੁੱਖ ਤੇ ਮੈਂ ਖਾਧੀ ਰੋਟੀ ਮਲਟੀਗ੍ਰੇਨ, ਨਾਲ ਥੋੜ੍ਹਾ ਜਿਹਾ ਪਨੀਰ ਟਿੱਕਾ ਬਚਿਆ ਸੀਗਾ, ਥੋੜ੍ਹਾ ਜਿਹਾ ਸੈਲਡ ਸੀਗਾ ਤੇ ਪਾਲਕ ਪਨੀਰ। ਤੇ ਫਿਰ ਅਸੀਂ ਰੈਡੀ ਹੋ ਕੇ ਗਏ ਜੀ ਗੁਰੂ ਘਰੇ ਦਰਸ਼ਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਣਾ ਰਹੇ ਹਾਂ ਵੇਸਣ ਦੀਆਂ ਪਿੰਨੀਆਂ, ਪਰ ਆਪਾਂ ਉਹਨਾਂ ਨੂੰ ਪਿੰਨੀਆਂ ਨਹੀਂ ਬਣਾਉਣੀਆਂ, ਉਹਨਾਂ ਦੇ ਪੀਸ ਸਾਨੂੰ ਜ਼ਿਆਦਾ ਕਨਵੀਨੀਅੰਟ ਲੱਗਦੇ ਆ। ਪਰ ਉਹ ਜਿਹੜੀ ਸਿਆਲਾਂ ਦੇ ਵਿੱਚ ਆਪਣੇ ਪੰਜਾਬ ਘਰੇ ਬਣਦੀ ਹੁੰਦੀ ਚੀਜ਼ ਜੀ, ਪਤਾ ਨਹੀਂ ਉਹਨੂੰ ਕੀ ਕਹਿੰਦੇ ਆ, ਸਾਡੇ ਘਰੇ ਵੇਸਣ ਹੀ ਕਹਿੰਦੇ ਹੁੰਦੇ, ਸੋ ਆਪਾਂ ਉਹ ਬਣਾਉਣੇ ਆ। ਸੋ ਮੈਂ ਆਹ ਸਾਰੇ ਡਰਾਈ ਫਰੂਟ ਜਿਹੇ ਲੈ ਲਏ ਆ। ਮੈਨੂੰ ਓਨੈਸਟਲੀ ਬਿਲਕੁਲ ਨਹੀਂ ਪਤਾ ਕਿੱਦਾਂ ਬਣਾਉਣੇ, ਪਰ ਮੈਂ ਕੋਸ਼ਿਸ਼ ਕਰਨ ਦੀ ਆ ਬਣਾਉਣ ਦੀ। ਸੋ ਮੈਂ ਡਿਫਰੈਂਟ ਫੁੱਲ ਮਖਾਣੇ ਲਏ ਆ, ਥੱਲੇ ਡਿੱਗ ਗਿਆ, ਬਦਾਮ ਲਿਆ ਆ, ਕਾਜੂ ਲਏ ਆ, ਮਗਜ ਲਏ ਆ ਤੇ ਖਸਖਾਸ ਲਈ ਆ। ਥੋੜ੍ਹੀ ਕਾਲੀ ਮਿਰਚ ਪੈ ਸਕਦੀ ਇਹਦੇ 'ਚ? ਨਹੀਂ ਪਾਊ? ਚਲੋ ਬਸ ਆਪਾਂ ਆਹ ਲਏ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਆ ਤੇ ਹੁਣ ਆਪਾਂ ਬਣਾਉਂਦੇ ਆ। ਸਾਡੀ ਕੜਾਹੀ ਨੂੰ ਜੱਜ ਨਾ ਕਰਿਓ, ਕਿਉਂਕਿ ਮੈਂ ਗਲਤੀ ਨਾਲ ਨਾ ਆਪਣੀ ਸਟੇਨਲੈਸ ਸਟੀਲ ਕੜਾਹੀ ਡਿਸ਼ ਵਾਸ਼ਰ ਦੇ ਵਿੱਚ ਰੱਖ ਲਈ ਤੇ ਉਹ ਇੱਦਾਂ ਕਾਲੀ ਹੋ ਗਈ। ਹੁਣ ਪਤਾ ਨਹੀਂ ਇਹਨੇ ਸਾਫ਼, ਇਹਨੂੰ ਘਿਸ ਘਿਸ ਕੇ ਬੜੀ ਕੋਸ਼ਿਸ਼ ਕੀਤੀ ਪਰ ਇਹ ਨਹੀਂ ਸਾਫ਼ ਹੁੰਦੀ। So this is the best we can do. ਚਲੋ ਜੀ, ਹੁਣ ਆਪਾਂ ਆਹ ਸਾਰਾ ਸਮਾਨ ਨੂੰ ਭੁੰਨ ਲੈਣਾ। ਮੈਨੂੰ ਲੱਗਦਾ ਇੰਨਾ ਸਮਾਨ ਪਊਗਾ ਆਪਣੇ, ਹਨਾ, ਵੱਧ ਜਾਣਾ ਮੇਰੇ ਹਿਸਾਬ ਨਾਲ। ਤੇ ਮੈਂ ਇਹਨਾਂ ਨੂੰ ਆਪਾਂ ਰੋਸਟ ਕਰ ਲੈਂਦੇ ਆ। In case you are wondering, behind the camera is a person ਜਿਹਦੇ ਨਾਲ ਮੈਂ ਵੈਸੇ ਗੱਲਾਂ ਕਰਦਾ ਵਾਂ, otherwise it's all good. ਚਲੋ ਹੁਣ ਆਪਾਂ ਇਹਨੂੰ ਰੋਸਟ ਕਰ ਲੈਂਦੇ ਆ ਤੇ ਫਿਰ 5 ਮਿੰਟ ਬਾਅਦ ਇਹਨੂੰ ਆਪਾਂ ਪੀਸ ਲਵਾਂਗੇ ਆਪਣੇ ਫੂਡ ਪ੍ਰੋਸੈਸਰ ਦੇ ਵਿੱਚ। ਠੀਕ ਆ, ਬਾਏ।
ਸਟਾਰਟ ਕਰਕੇ ਮੈਂ ਹੋ ਗਈ ਡਿਸਟਰੈਕਟ, ਸਾਨੂੰ ਬਾਹਰ ਜਾਣਾ ਪਿਆ। ਫਿਰ ਮੈਂ ਘਰੇ ਆਣ ਕੇ ਦੁਬਾਰਾ ਤੋਂ ਸਟਾਰਟ ਕੀਤਾ ਆਪਣਾ ਬਣਾਉਣਾ। ਫਿਰ ਮੈਂ ਘਰੇ ਆਣ ਕੇ ਜਿਹੜੇ ਰੋਸਟ ਕੀਤੇ ਹੋਏ ਸੀ, ਉਹਨਾਂ ਨੂੰ ਬਲੈਂਡਰ ਦੇ ਵਿੱਚ ਮੈਂ ਥੋੜ੍ਹਾ ਜਿਹਾ ਬਲੈਂਡ ਜਿਹਾ ਕਰ ਲਿਆ ਸੀਗਾ, ਫੂਡ ਪ੍ਰੋਸੈਸਰ ਦੇ ਵਿੱਚ, ਸੌਰੀ। ਤੇ ਫਿਰ ਬਸ ਉਹਨੂੰ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਮੈਨੂੰ ਨਾ ਜ਼ਿਆਦਾਤਰ ਪਸੰਦ ਆ ਘੱਟ ਤੋਂ ਘੱਟ ਘਿਓ ਹੋਵੇ, ਕਿਉਂਕਿ ਇੰਨਾ ਵਰਕਆਊਟ ਨਹੀਂ ਹੋ ਪਾਉਂਦਾ ਵਿੰਟਰਸ ਦੇ ਵਿੱਚ ਤੇ ਇੰਨਾ ਖਾ ਕੇ ਆਪਾਂ ਜਾਣਾ ਕਿੱਥੇ ਆ। ਸੋ ਮੈਂ ਘੱਟ ਤੋਂ ਘੱਟ ਘਿਓ ਪਾਇਆ ਸੀਗਾ ਤਾਂ ਕਿ ਥੋੜ੍ਹਾ ਥੋੜ੍ਹਾ ਡਰਾਈ ਡਰਾਈ ਜਿਹਾ ਸਾਨੂੰ ਵਧੀਆ ਲੱਗਦਾ ਕਿ ਇੰਨਾ ਕੁ ਘਿਓ ਹੋਵੇ ਕਿ ਉਹਦੀਆਂ ਜਿਹੜੀਆਂ ਪੀਸ ਜੇ ਹੋ ਜਾਣ। ਸੋ ਆਪਾਂ ਉਹ ਹੁਣ ਬਣਾ ਲੈਂਦੇ ਹਾਂ ਦੇਸੀ ਘਿਓ ਵਗੈਰਾ ਪਾ ਕੇ ਤੇ ਬਸ।
ਇਹ ਸਭ ਚੀਜ਼ਾਂ ਦੀ ਮੈਨੂੰ ਜਾਂਚ ਬਿਲਕੁਲ ਨਹੀਂ ਸੀ, ਬਟ ਜਦੋਂ ਦੀ ਮੈਂ ਕੈਨੇਡਾ ਮੂਵ ਹੋਈ ਹਾਂ, ਸੋ ਮੈਂ ਹੌਲੀ ਹੌਲੀ ਇਹ ਚੀਜ਼ਾਂ ਸਾਰੀਆਂ ਮੰਮਾ ਨੂੰ ਵੀਡੀਓ ਕਾਲ ਲਗਾ ਲਗਾ ਕੇ ਸਿੱਖੀਆਂ ਆ। ਤੇ ਸਪੈਸ਼ਲੀ ਹੁਣ ਆਪਣੇ ਆਨੰਦ ਕਾਰਜ ਤੋਂ ਬਾਅਦ ਤੇ ਮੈਨੂੰ ਸਿੱਖਣਾ ਹੀ ਪੈਣਾ, ਕਿਉਂਕਿ ਮੇਰੇ ਹਸਬੈਂਡ ਖਾਂਦੇ ਹੁੰਦੇ ਆ। ਯੂਜੂਅਲੀ ਉਹ ਕਹਿੰਦੇ ਹੁੰਦੇ ਆ ਕਿ ਉਹ ਪਹਿਲਾਂ ਇੰਡੀਆ ਤੋਂ ਕੁਰੀਅਰ ਕਰਵਾਉਂਦੇ ਹੁੰਦੇ ਸੀਗੀਆਂ ਪਿੰਨੀਆਂ ਵਗੈਰਾ, ਬਟ ਹੁਣ ਆਪਾਂ ਬਣਾ ਸਕਦੇ ਹਾਂ। ਮੈਂ ਨਾਲ ਨਾਲ, ਤੁਸੀਂ ਦੇਖੋਗੇ, ਆਪਣੇ ਮੰਮਾ ਨੂੰ ਵੀਡੀਓ ਕਾਲ ਲਾਈ ਹੋਈ ਆ, ਨਾਲ ਨਾਲ ਮੈਂ ਪੁੱਛ ਰਹੀ ਹਾਂ। ਤੇ ਆਹ ਤੇ ਇੰਨਾ ਔਖਾ ਕੰਮ ਲੱਗਿਆ ਨਾ ਮੈਨੂੰ, ਇੰਨਾ ਹਿਲਾਉਣਾ ਪੈਂਦਾ ਆ, ਹੱਥ ਥੱਕ ਜਾਂਦੇ ਆ ਇਹਨੂੰ ਕਰ ਕਰਕੇ। ਤੇ ਬਟ ਐਨੀਵੇਜ਼, ਓ ਯਾ, ਮੈਂ ਸੱਚ ਵੇਸਣ ਦਾ ਆਈਡੀਆ ਡਰੋਪ ਕਰਕੇ ਇਹਦੇ ਵਿੱਚ ਨਾ ਭੁੱਜੇ ਛੋਲੇ ਜਿਹੇ ਪਾਏ ਸੀਗੇ। ਮੰਮਾ ਕਹਿੰਦੇ ਸੀਗੇ ਜੇ ਬਣਾਉਣਾ ਹੀ ਆ ਤੇ ਤੂੰ ਥੋੜ੍ਹਾ ਜਿਹਾ ਪ੍ਰੋਟੀਨ ਵਾਲੀ ਚੀਜ਼ ਬਣਾ ਲਾ। ਸੋ ਮੈਂ ਜਾ ਕੇ ਉਹ ਲੈ ਕੇ ਆਈ ਸੀਗੀ ਵੇਸਣ, ਤੇ ਮੈਂ ਥੱਕ ਗਈ ਤੇ ਮੈਂ ਸੋਚਿਆ ਕਿ you know ਵਾਟ, ਮੈਂ ਉੱਤੇ ਹੀ ਬਹਿ ਜਾਂਦੀ ਹਾਂ ਸ਼ੈਲਫ ਦੇ ਉੱਤੇ ਚੌਂਕੜਾ ਮਾਰ ਕੇ, ਤੇ ਫੇਰ ਆਪਾਂ ਬਣਾਉਂਦੇ ਹਾਂ। ਸੋ ਬਣਾ ਬਣੂ ਕੇ ਆਪਾਂ ਨੂੰ ਲੱਗ ਗਿਆ ਆਲਮੋਸਟ ਘੰਟਾ ਕੁ ਲੱਗ ਗਿਆ ਸੀਗਾ।
ਤੁਸੀਂ ਦੇਖ ਸਕਦੇ ਹੋ ਕਿ ਮੈਂ ਫੋਨ ਅੜਾਇਆ ਹੋਇਆ ਆਪਣੇ ਸਾਹਮਣੇ, ਨਾਲ ਵੀਡੀਓ ਕਾਲ ਲਗਾਈ ਹੈ ਤੇ ਮੈਂ ਆਪਣੇ ਮਦਰ ਇਨ ਲਾਅ ਤੇ ਮੰਮਾ ਦੋਨਾਂ ਨੂੰ ਵਾਰੋ ਵਾਰੀ ਪੁੱਛਦੀ ਪਈ ਸੀਗੀ ਕਿ ਸਹੀ ਬਣਦਾ ਪਿਆ ਵੀ ਆ ਕਿ ਨਹੀਂ। ਤੇ ਮੈਂ ਇੱਥੇ ਕਹਿ ਰਹੀ ਹਾਂ ਕਿ ਸ਼ਿਟ ਯਾਰ, ਆਪਾਂ ਇੱਕ ਚੀਜ਼ ਭੁੱਲ ਗਏ ਪਾਣੀ, ਤੇ ਉਹ ਮੈਨੂੰ ਹੁਣ ਤੱਕ ਨਹੀਂ ਯਾਦ ਆ ਰਹੀ ਕਿ ਮੈਂ ਕਿਹੜੀ ਚੀਜ਼ ਕਹਿ ਰਹੀ ਸੀ, ਭੁੱਲ ਗਈ। ਬਟ ਐਨੀਵੇਜ਼, ਫਿਰ ਮੈਂ ਪੁੱਛ ਪੁੱਛ ਕੇ ਕਿਸੇ ਤਰੀਕੇ ਨਾਲ ਬਣਾ ਲਿਆ ਸੀਗਾ ਤੇ ਬਹੁਤ ਵਧੀਆ ਬਣਿਆ ਸੀਗਾ। ਮੈਂ ਬਹੁਤ ਘੱਟ ਖਾਂਦੀ ਹਾਂ ਕਿਉਂਕਿ ਮੈਂ ਥੋੜ੍ਹਾ ਜਿਹਾ ਆਪਣਾ weight loss journey ਦੇ ਉੱਤੇ ਹਾਂ, ਬਟ ਮੇਰੇ ਹਸਬੈਂਡ ਨੂੰ ਪਸੰਦ ਆ ਗਿਆ, ਉਹਨਾਂ ਨੇ ਖਾਣਾ ਹੁੰਦਾ ਜ਼ਿਆਦਾਤਰ, ਉਹਨਾਂ ਨੂੰ ਵਧੀਆ ਲੱਗਿਆ, so we are all good. ਤੇ I hope ਤੁਸੀਂ ਅੱਜ ਦੀ ਇਹ ਵਾਲੀ ਮੇਰੀ ਵੀਡੀਓ ਜਿਹੜੀ ਆ ਇਹਨੂੰ ਲਾਈਕ ਕੀਤਾ ਹੋਊਗਾ। ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਹੈ ਲੌਂਗ ਵੀਡੀਓਜ਼ ਰਿਕਾਰਡ ਕਰਨਾ ਕਿਉਂਕਿ ਮੇਰਾ ਥੋੜ੍ਹਾ ਸਕੈਜੂਲ ਨਾ ਬਿਜ਼ੀ ਰਹਿੰਦਾ ਆ ਤੇ ਮੈਨੂੰ ਵੀਡੀਓਜ਼ ਦੇ ਵਿੱਚ ਪਤਾ ਵੀ ਨਹੀਂ ਲੱਗਦਾ ਕਿ ਯਾਰ ਅਸੀਂ ਤਾਂ ਬੜੀ ਸਿੰਪਲ ਜਿਹੀ ਲਾਈਫ ਜੀਂਦੇ ਹਾਂ, ਐਡਾ ਕੋਈ ਹੈ ਹੀ ਨਹੀਂ ਕਿ ਆਪਾਂ ਵਿਖਾਈਏ ਕਿ ਕੁਝ ਇੰਟਰਸਟਿੰਗ ਜਿਹਾ ਹੋਵੇ, ਬਟ ਜੋ ਵੀ ਸੀਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਸਬਸਕ੍ਰਾਈਬ ਕਰ ਲਓ, ਲਾਈਕ ਵੀ ਕਰ ਲਿਆ ਕਰੋ, ਸ਼ੇਅਰ ਕਰਿਆ ਕਰੋ ਤੇ ਬਸ ਖੁਸ਼ ਰਹੋ। ਗੁਰੂ ਸਾਹਿਬ ਤੁਹਾਡੇ ਸਾਰਿਆਂ ਤੇ ਕਿਰਪਾ ਬਣਾਈ ਰੱਖਣ ਤੇ ਆਪਾਂ ਮਿਲਦੇ ਹਾਂ ਜੀ ਆਪਣੀ ਨੈਕਸਟ ਵੀਡੀਓ ਦੇ ਵਿੱਚ। ਤੇ ਇਹ ਬਣ ਗਈ ਸੀ, ਮੈਂ ਵੀਡੀਓ ਦੇ ਐਂਡ ਵਿੱਚ ਦਿਖਾਈ ਆ, ਤੁਸੀਂ ਦੇਖ ਲਿਓ ਤੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਤੁਸੀਂ ਖੁਦ ਦੀਆਂ ਰੈਸਿਪੀਜ਼ ਵੀ ਥੱਲੇ ਲਿਖ ਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿਵੇਂ ਬਣਾਉਂਦੇ ਹੁੰਦੇ ਹੋ।